ਛੋਟੇ ਜ਼ਿਮੀਂਦਾਰਾਂ ਵਾਸਤੇ ਨਾ ਸਪੈਸ਼ਲ ਤੋਹਫਾ ਹੈ D I ਦੋ ਸੌ ਪੈਂਹਠ। ਜੇ ਮਾਡਲ ਦੀ ਗੱਲ ਕਰੀਏ ਤਾਂ ਸਿਰਫ ਦੋ ਹਜ਼ਾਰ ਤੇ ਡਿਮਾਂਡ ਵੀ ਜਾਇਜ਼ ਹੀ ਹੈ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਤੇ ਬਾਕੀ ਦੀ ਜਿਹੜੀ ਸਟੋਰੀ ਆਪਾਂ ਅੰਕਲ ਹੋਰੇ ਤੋਂ ਲੈਂਦੇ ਹਾਂ। ਅੰਕਲ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਢਿੱਲੋਂ ਸਾਹਿਬ, ਤੁਸੀਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਠਾਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੈ?
ਠੀਕ ਠਾਕ, ਚੜ੍ਹਦੀ ਕਲਾ ਚ।
ਲੱਗ ਗਿਆ ਟਾਈਮ ਹੋਣਾ ਹੈ ਕਣਕਾਂ ਕੁਣਕਾਂ ਤੋਂ ਬਾਅਦ।
ਹਾਂ, ਕਣਕਾਂ ਵੇਚ ਕੇ ਵਿਹਲੇ ਹੋ ਗਏ ਹੁਣ।
ਵਿਹਲੇ ਹੋ ਗਏ ਹਨਾ, ਚਲੋ ਵਧੀਆ ਨਾ। ਬਾਕੀ ਹੁਣ ਤਾਂ ਮੰਡੀ ਵੀ ਥੋੜੀ ਚਹਿਲ ਪਹਿਲ ਹੋ ਗਈ ਹੈ ਹਨਾ, ਗਾਹਕ ਆਉਣ ਲੱਗ ਗਿਆ ਨਾ।
ਹਾਂ, ਮੰਡੀ 'ਚ ਵੀ ਚਹਿਲ ਪਹਿਲ ਹੈਗੀ ਹੈ, ਕਿਉਂਕਿ ਕਿਸਾਨੀ 'ਚ ਕਣਕ ਦੀ ਫਸਲ ਚੰਗੀ ਹੋਣ ਕਰਕੇ ਹਰ ਜ਼ਿਮੀਂਦਾਰ ਕੋਲ ਨੂੰ ਦੋ ਰੁਪਈਏ ਬਚੇ ਹੈਗੇ।
ਹਾਂ,
ਤੇ ਹਾਂ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਰ ਇੱਕ ਕਿਸਾਨ ਭਰਾ ਖੁਸ਼ ਰਹੇ।
ਕਣਕ ਸੋਹਣੀ ਹੋਈ ਹੈ ਜੀ। ਬਿਲਕੁਲ ਜੀ ਹਨਾ। ਤੇ ਕੀ ਸਟੋਰੀ ਹੈ ਜੀ ਇਹਦੀ?
ਇਹਦੀ ਸਟੋਰੀ ਢਿੱਲੋਂ ਸਾਹਿਬ ਇਹ ਹੈਗੀ ਆ ਵੀ ਇਹ ਟਰੈਕਟਰ ਹੈਗਾ ਆਪਣਾ ਦੋ ਹਜ਼ਾਰ ਮਾਡਲ, ਤੇ ਇਹਦਾ ਜਿਹੜਾ ਆਪਾਂ ਰੇਟ ਪਾਇਆ ਉਹ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ ਪਾਇਆ ਜੀ।
ਅੱਛਾ ਜੀ। ਹੂੰ।
ਤੇ ਨੰਬਰ ਇਹਦਾ ਹਰਿਆਣਾ ਜੀ।
ਅੱਛਾ।
ਟਰੈਕਟਰ ਕੱਲੇ ਬੰਪਰ ਨੂੰ ਛੱਡ ਕੇ ਸਾਰੇ ਦਾ ਸਾਰਾ ਓਰੀਜਨਲ ਹੈ।
ਟਰੈਕਟਰ ਬਹੁਤ ਪਿਆਰਾ ਹੈ ਜੀ ਹਨਾ।
ਹਾਂ, ਮਗਰਲੇ ਟਾਇਰ ਅਪੋਲੋ ਦੇ ਅੱਸੀ ਪੈਸੇ ਜੀ, ਮੂਹਰਲੇ ਟਾਇਰ ਐਮ ਆਰ ਐਫ ਦੇ ਪਝੱਤਰ ਅੱਸੀ ਪੈਸੇ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇੰਜਣ ਦੀ ਇੰਨੀ ਕੁ ਗਰੰਟੀ ਦੇਵਾਂਗੇ ਕਿ ਬੰਦਾ ਅੱਠ ਦਿਨ ਵਾਹੁਣ ਤੋਂ ਬਾਅਦ ਪੈਸੇ ਦੇਵੇ, ਜੇ ਉਹਦੀ ਨਾ ਤਸੱਲੀ ਹੋਵੇ ਤਾਂ ਟਰੈਕਟਰ ਵਾਪਸ ਦੇ ਜੇ।
ਅੱਛਾ, ਵੀ ਇਹ ਨਹੀਂ ਵੀ ਆਪਣਾ ਅੱਜ ਸੌਦਾ ਹੋ ਗਿਆ ਤੇ ਪੈਸੇ ਗਿਣੇ ਗਏ ਜਾਂ ਮੰਨ ਲਓ ਕੁਝ ਵੀ ਹੈ ਨਾ ਵੀ ਭਾਈ ਹੁਣ ਤੇਰਾ ਟਰੈਕਟਰ ਤੇਰਾ ਹੋ ਗਿਆ ਬਸ, ਵੀ ਅੱਠ ਦਿਨ ਦੀ ਗਾਰੰਟੀ ਹੈ ਕਹਿੰਦਾ ਮਤਲਬ।
ਹਾਂ, ਮਤਲਬ ਕਿ ਹਾਂ ਅੱਠ ਦਿਨ ਆਪਣੀ ਗਰੰਟੀ ਹੈ ਜੀ, ਕਿਉਂਕਿ ਮੰਡੀ ਦਾ ਦਸਤੂਰ ਹੁੰਦਾ ਅੱਠਵੇਂ ਦਿਨ ਪੈਸੇ ਦਿੰਦੇ ਆ, ਜਿੰਨਾ ਬਿਆਨਾ ਦੇ ਕੇ ਜਾਣਗੇ ਉਹਨਾਂ ਬਿਆਨਾ ਵਾਪਸ ਲੈ ਜਾਣ ਤੇ ਟਰੈਕਟਰ ਮੇਰਾ ਖੜਾ ਕਰ ਜਾਣ ਕਰ ਜਾਣ।
ਹਾਂਜੀ, ਖੜਾ ਕਰ ਦੇਣਾ।
ਜੇ ਕਿਉਂਕਿ ਇਹਦੇ ਵੀ ਇਹਦੇ ਇੰਜਨ 'ਚ ਨੁਕਸ ਹੈ ਜਾਂ ਇਹਦੇ ਗੇਅਰ 'ਚ ਨੁਕਸ,
ਹਾਂ, ਕੋਈ ਵੀ ਨੁਕਸ ਦਿਖਾਉਂਦਾ ਹੈ ਹਨਾ।
ਜਿੰਨੀ ਗੱਲ ਕਹਾਂਗੇ ਉਨੀ ਗੱਲ ਨਿਕਲੂਗੀ, ਕੋਈ ਫਰਕ ਨਹੀਂ ਹੋਊਗਾ।
ਹੂੰ,
ਭਾਵੇਂ ਫੋਨ ਤੇ ਸੌਦਾ ਕਰ ਲੈਣ, ਭਾਵੇਂ ਚਲਾ ਕੇ ਸੌਦਾ ਕਰ ਲੈਣ, ਭਾਵੇਂ ਵੇਖ ਕੇ ਸੌਦਾ ਕਰ ਲੈਣ।
ਸਹੀ ਹੈ, ਸਹੀ ਹੈ। ਫਿਰ ਸੌਦਾ ਬੇਸ਼ੱਕ ਫੋਨ ਤੇ ਕਰ ਲੈਣ, ਟਰੈਕਟਰ ਲੈਣ, ਉਦੋਂ ਦਿਨ ਅੱਠ ਦਿਨ ਆਪਦੀ ਟਰਾਈ ਮਾਰ ਲੈਣ ਜਾ ਕੇ ਹਫਤਾ।
ਠੀਕ ਹੈ। ਹਾਂ ਹਾਂ, ਆਪਣੇ ਆਪਣੇ ਘਰੇ ਆਉਣ, ਖੇਤ ਸਾਰੇ ਖਾਲੀ ਪਏ ਆ, ਘੰਟਾ ਪਾਉਣ, ਦੋ ਘੰਟੇ ਪਾਉਣ, ਡੀਜ਼ਲ ਆਪਣਾ ਹੋਊਗਾ,
ਹਾਂ, ਮੰਨ ਲਓ ਵੀ ਜਦੋਂ ਉਹਨਾਂ ਦੀ ਵਾਹ ਕੇ ਤਸੱਲੀ ਹੋ ਗਈ,
ਉਦੋਂ ਲੈ ਕੇ ਜਾਣ।
ਘੰਟੇ ਕੁ ਚ ਹੋਏ ਦੀ ਬੰਦੇ ਦੀ ਤਸੱਲੀ, ਘੰਟੇ ਕੁ ਦੀ ਤਸੱਲੀ
ਬਿਲਕੁਲ। ਦੇਖੋ ਜੀ, ਪਾਰਖੂ ਬੰਦਾ ਤਾਂ ਅੱਖ ਪਰਖਦਾ, ਉਹ ਤਾਂ ਸ਼ਕਲ ਵੇਖ ਕੇ ਪਰਖ ਦੂਗਾ, ਦੇਖ ਦੂਗਾ।
ਉਹਦਾ ਫਰਕ ਦੂਗਾ ਜੀ ਹਨਾ।
ਤੇ ਬਾਉਣ ਨੂੰ ਤਾਂ ਸਾਰਾ ਦਿਨ ਬਾਈ ਜਾਓ, ਜਿਹਨੂੰ ਪਰਖ ਨਹੀਂ ਉਹਨੂੰ ਉਹਨੂੰ ਹੈ ਹੀ ਨਹੀਂ।
ਹੂੰ। ਆ ਜਿਹੜਾ ਹੋਇਆ ਮੇਰੇ ਵਰਗਾ ਨਲਾਇਕ ਘੱਟ ਵਾਇਆ ਹੋਇਆ ਇਹਨੇ ਹਨਾ, ਉਹ ਤਾਂ ਚਲੋ ਜੀ ਆਏ ਹੈ ਵੀ ਬਾਹ ਬੂ ਕੇ ਕਹਿ ਦੂ ਯਾਰ ਮੈਨੂੰ ਤਾਂ ਕੋਈ ਹਿਸਾਬ ਚ ਨਹੀਂ ਆਇਆ ਹੈ।
ਹਾਂ, ਤੁਸੀਂ ਢਿੱਲੋਂ ਢਿੱਲੋਂ ਸਾਹਿਬ ਸਾਰਾ ਟਰੈਕਟਰ ਦਿਖਾਓ, ਪਿੱਛੋਂ ਲਿੰਕ ਲਿੰਕਾਂ ਲੁੰਕਾਂ ਦਾ ਟਰੈਕਟਰ ਐ ਪਿਆ ਜਿਵੇਂ ਕਿ ਦੋ ਹਜ਼ਾਰ ਛੇ ਸੱਤ ਮਾਡਲ ਟਰੈਕਟਰ ਹੁੰਦਾ ਗਾ।
ਹੂੰ, ਨਹੀਂ ਟਰੈਕਟਰ ਆਪਾਂ ਦਿਖਾ ਦਿੰਦੇ ਆ ਜੀ ਹਨਾ। ਹੂੰ, ਤੇ ਟਰੈਕਟਰ ਦੀ ਇਹ ਗੱਲ ਕਰ ਲਈ ਨਾ ਆਪਾਂ, ਜਿਵੇਂ ਮਾਡਲ ਦੋ ਹਜ਼ਾਰ ਪੱਚੀ ਸਾਲ ਹੋ ਗਿਆ ਇਹਨੂੰ, ਤੇ ਟਰੈਕਟਰ ਦਾ ਫਿਰ ਤੁਸੀਂ ਐ ਮੰਨ ਲਓ ਰੁਪਈਏ ਚੋਂ ਰੁਪਈਏ ਹੀ ਪਿਆ ਜੀ ਹਨਾ, ਰੰਗ ਪੇਂਟ ਗੇਅਰ।
ਹਾਂਜੀ ਹਾਂ, ਰੁਪਈਏ ਚੋਂ ਰੁਪਈਆ ਹੀ ਪਿਆ। ਕੋਈ ਬੰਦਾ ਕਹਦੇ ਬੋਰਨਟ ਤੇ ਬੁਰਸ਼ ਲੱਗਿਆ, ਉਹਦੇ ਆਪਾਂ ਦੇਣਦਾਰ ਹੋਵਾਂਗੇ।
ਹਾਂਜੀ, ਤੇ ਨੰਬਰ ਇਹ ਹਰਿਆਣਾ ਜੀ ਹਨਾ, ਤੇ ਚੱਲੂ ਇਹ ਐਫੀਡੇਵਿਟ ਤੇ ਹੀ ਹਨਾ।
ਨੰਬਰ ਹਰਿਆਣਾ ਜੀ, ਚੱਲੂ ਐਫੀਡੇਵਿਟ ਤੇ ਜੀ।
ਹੂੰ,
ਜਿੰਨਾ ਸੋਹਣਾ ਟਰੈਕਟਰ ਹੈ ਉਨੀ ਸੋਹਣੀ ਕਾਪੀ ਹੈ ਇਹਦੀ।
ਅੱਛਾ, ਤੇ ਕਾਪੀ ਜਿਹੜੇ ਬੰਦੇ ਨੇ ਟਰੈਕਟਰ ਤੋਂ ਕੰਮ ਲੈ ਕੇ ਨਹੀਂ ਖਰਾਬ ਹੋਣ ਦਿੱਤਾ, ਤੇ ਕਾਪੀ ਤਾਂ ਫਿਰ ਵੀ ਅਲਮਾਰੀ 'ਚ ਪਈ ਹੁੰਦੀ ਨਾ, ਉਹ ਤਾਂ ਕਿਵੇਂ ਖਰਾਬ ਹੋਣ ਦੇ ਦੂਗਾ।
ਹਾਂ, ਆਪਣਾ ਆਪਣਾ ਸ਼ੌਕ ਸੀ ਬੰਪਰ ਇਹਦੇ ਟਰੈਕਟਰ ਦੇ ਮੁਤਾਬਕ ਸੋਹਣਾ ਨਹੀਂ ਸੀ, ਫਿਰ ਆਪਾਂ ਆਪਦੀ ਤਸੱਲੀ ਨਾਲ ਉਹ ਬੰਪਰ ਲਾ ਕੇ ਆਪਾਂ ਬੰਪਰ ਆਪ ਲਾਇਆ।
ਅੱਛਾ। ਹੂੰ, ਮੰਨ ਲਓ ਆ ਬੰਪਰ ਜੇ ਦੀ ਘਾਟ ਸੀ ਤੇ ਇਹ ਪੂਰੀ ਕਰਤੀ, ਇਹ ਪੂਰੀ ਕਰਤੀ ਹਨਾ, ਵੀ ਕੋਈ ਖੜੇ ਨੂੰ ਨਿੰਦ ਨਾ ਦੇਵੇ।
ਇਹ ਪੂਰੀ ਕਰਤੀ ਹੈ, ਇਹ ਪੂਰੀ ਨਿੰਦ ਨਾ ਦੇ।
ਨਹੀਂ ਮੈਂ ਡੀ I ਸੱਤ ਅੱਠ ਦੇਖ ਦੇ ਹਨਾ, ਸਾਡੇ ਵਾਲੀ ਮੰਡੀ 'ਚ ਵੀ ਪਰੇ ਵੀ, ਹੋਰ ਵੀ ਆਸੇ-ਪਾਸੇ ਵੀ। ਚੱਲ ਜਿਹੜੇ ਉੱਚੇ ਮਾਡਲ ਆ ਉਹਦਾ, ਜਿਹੜੇ ਇੱਕੀ ਬਾਈ ਮਾਡਲ ਆ, ਉਹਨਾਂ ਦਾ ਹੁਣ ਮੁਕਾਬਲੇ ਕੀ ਹੈ ਜੀ, ਹਨਾ?
ਉਹਨਾਂ ਦਾ ਤਾਂ ਕੀ ਮੁਕਾਬਲਾ ਜੀ ਪੱਚੀ ਸਾਲ।
ਉਹਨਾਂ ਦਾ ਕੀ ਮੁਕਾਬਲਾ ਹਨਾ, ਉਹਨਾਂ ਦਾ ਆਪਾਂ ਕੰਪੇਅਰ
ਪਰ ਜੇ ਜੇ ਸੱਤ ਅੱਠ ਮਾਡਲ ਟਰੈਕਟਰ ਦੇ ਬਰਾਬਰ ਟਰੈਕਟਰ ਖੜਾ ਕਰ ਲਈਏ ਤਾਂ ਕੋਈ ਬੰਦਾ
ਨਾ ਜੀ, ਇਹ ਸੋਹਣਾ ਪਿਆ ਉਹਨਾਂ ਨਾਲੋਂ ਹਨਾ, ਇਹ ਉਹਨਾਂ ਨਾਲੋਂ ਸੋਹਣਾ ਪਿਆ ਹਨਾ।
ਉਹਦੇ ਨਾਲ ਸੋਹਣਾ। ਬਾਕੀ ਆਪਾਂ ਡੀਆਈ ਦੇ ਫੈਨ ਆ, ਸਾਰੇ ਭਰਾਵਾਂ ਨੂੰ ਪਤਾ ਆਪਾਂ ਡੀਆਈ ਦਾ ਹੀ ਕੰਮ ਕਰਦੇ, ਡੀਆਈ ਵੇਚਦੇ ਆ ਵੇਚਦੇ ਆ।
ਹੂੰ ਡੀਆਈ ਵੇਚਦੇ ਆ ਹਨਾ।
ਅੱਜ ਤੱਕ ਕਿਸੇ ਭਰਾ ਦਾ ਜਦੋਂ ਦੇ ਲੱਗੇ ਆ ਲਾਂਭਾ ਨਹੀਂ ਆਇਆ।
ਹੂੰ ਨਹੀਂ ਜੀ, ਲਾਂਭਾ ਆਉਣ ਵਾਲਾ ਫਿਰ ਕੰਮ ਹੀ ਨਹੀਂ ਨਾ ਕੀਤਾ ਜਦੋਂ ਆਪਾਂ, ਲਾਂਭਾ ਆਊ ਵੀ ਕਿਵੇਂ ਹਨਾ,
ਲਾਂਭਾ ਆਊ ਵੀ ਕਿਵੇਂ, ਜਦੋਂ ਆਪਾਂ ਚੰਗਾ ਕੰਮ ਕਰਾਂਗੇ ਤਾਂ ਚੰਗੇ ਕੰਮ ਨੂੰ ਚੰਗਾ ਹੀ ਕਿਹਾ ਜਾਊਗਾ, ਕਿਹਾ ਜਾਊ।
ਚੰਗਾ ਹੀ ਕਿਹਾ ਜਾਊਗਾ ਹਨਾ। ਹੂੰ ਤੇ ਫਿਰ ਇਹ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਰੱਖੀ ਸੀਗੀ ਜੀ।
ਹਾਂਜੀ ਹਾਂਜੀ, ਇੱਕ ਲੱਖ ਪਚਾਨਵੇਂ ਹਜ਼ਾਰ ਹੈ। ਜਿਹੜਾ ਬੰਦਾ ਤੁਹਾਡੇ ਵੀਡੀਓ ਜਰੇ ਅੱਗੇ ਆਏਗਾ ਉਹਨੂੰ ਇੱਕ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਜੀ, ਅੱਸੀ ਹਜ਼ਾਰ।
ਅੱਛਾ, ਇੱਕ ਲੱਖ ਅੱਸੀ ਹਜ਼ਾਰ ਦਾ। ਤੇ ਆਪਣਾ ਫੋਨ ਨੰਬਰ?
ਫੋਨ ਨੰਬਰ ਹੈਗਾ ਚੁਰਾਨਵੇਂ ਛੇ ਇਕਵੰਜਾ ਬਾਈ ਚਾਰ ਸੌ ਚਾਲੀ।
ਹਾਂਜੀ,
ਗੁਰਜੀਤ ਸਿੰਘ ਮੇਰਾ ਨਾਂ ਹੈ, ਬਠਿੰਡੇ ਦੇ ਲਾਗੇ ਨੌਂ ਕਿਲੋਮੀਟਰ ਪਿੰਡ ਮੇਰਾ ਮੀਆਂ ਹੈ, ਬਾਦਲ ਰੋਡ ਤੇ ਜੀ।
ਬਾਦਲ ਰੋਡ ਤੇ ਜੀ। ਤੇ ਮੰਡੀ ਆਪਣੀ ਹੁਣ ਕਿਹੜੀ ਆ ਗਈ? ਇਹ
ਇਹ ਮੰਡੀ ਪ- ਪਲਾਟ ਨੰਬਰ ਸੋਲਾਂ ਜੀ, ਸੋਲਾਂ
ਪਲਾਟ ਨੰਬਰ ਸੋਲਾਂ ਆ ਗਿਆ ਹੁਣ ਹਨਾ। ਹਾਂ, ਤੇ ਦੋਸਤੋ ਅੰਕਲ ਹੋਰੀ ਨਾ ਉੱਥੋਂ ਸ਼ਿਫਟ ਹੋ ਕੇ ਇੱਥੇ ਆ ਗਏ ਆ ਹਨਾ। ਜੇ ਕੋਈ ਬੰਦਾ ਭਰਾ ਵੀਡੀਓ ਦੇਖ ਕੇ ਮੰਨ ਲਓ ਵੀ ਮੰਡੀ 'ਚ ਵੀ ਆਉਣਾ ਚਾਹੁੰਦਾ ਹੈ ਤੇ ਉਹ ਸੋਲਾਂ ਨੰਬਰ ਪਲਾਟ 'ਚ ਹਨਾ।
ਤਾਂ ਸੋਲਾਂ ਨੰਬਰ ਪਲਾਟ ਚ।
ਤੇ ਬਾਕੀ ਨੰਬਰ ਆਪਾਂ ਵੀਡੀਓ ਨੰਬਰ ਆਪਾਂ ਵੀਡੀਓ 'ਚ ਲਾ ਹੀ ਦਿੱਤਾ। ਵੀਡੀਓ ਵਧੀਆ ਲੱਗੀ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ। ਤੇ ਅੰਕਲ ਜੀ ਧੰਨਵਾਦ।
ਧੰਨਵਾਦ।